ਆਲਾ ਰੋਬੇ ਕਿਤੇ ਵੀ ਪੰਜਾਬ ਦੇ ਜਿਹੜੇ ਖਸਰਾ ਨੰਬਰ ਇਹਨਾਂ ਨੇ ਇਕੱਠੇ ਕਰ ਲਏ ਨੇ ਉਹ ਅੱਜ ਤੋਂ ਉਹ ਕਿਸਾਨ ਉਸ ਦਾ ਕੁਝ ਨਹੀਂ ਕਰ ਸਕਦਾ ਨਾ ਉਹ ਖਸਰਾ ਨੰਬਰ ਆਪਣਾ ਜਿਹੜਾ ਉਹਦੇ ਉਹਦੇ ਫਾਰਮ ਤੇ ਆਦਾ ਹੈਗਾ ਉਹਦੀ ਜ਼ਮੀਨ ਤੇ ਆਂਦਾ ਹੈਗਾ ਉਹਦੇ ਨਾਲ ਕੁਝ ਨਹੀਂ ਕਰ ਸਕਦਾ ਜਦ ਤੱਕ ਜਦੋਂ ਨੋਟੀਫਿਕੇਸ਼ਨ ਹੋਏ ਖਸਰਾ ਨੰਬਰ ਨਿਕਲਿਆ ਹੈਗਾ ਇੱਕ ਚੀਜ਼ ਨਹੀਂ ਕਿਸਾਨ ਉਹਦੇ ਨਾਲ ਕਰ ਸਕਦਾ ਜਦ ਤੱਕ ਉਹ ਐਲਓਆਈ ਨਹੀਂ ਸਹਿਯੋਗ ਕਰਦਾ ਗਵਰਨਮੈਂਟ ਨਾਲ ਔਰ ਉਹ ਵੀ ਨਭ ਜਾਣੇ ਕੀ ਹੋਣਾ ਹੈ ਕਿਸਾਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਛੋਟਾ ਖਸਰਾ ਨੰਬਰ ਜਿਹੜਾ ਆ ਗਿਆ ਹੈਗਾ ਬਸ ਤੁਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਉਹ ਸਾਰਾ ਜਿਹੜੇ ਲੁਟੇਰੇ ਬੈਠੇ ਨੇ ਦਿੱਲੀ ਤੋਂ ਕੇਜਰੀਵਾਲ ਔਰ ਕੰਪਨੀ ਉਹਨਾਂ ਦੇ ਕਬਜ਼ੇ 'ਚ ਆ ਗਏ ਸਿੱਤੀ ਜੀ ਮੋਟੀ ਗੱਲ ਇੱਕ ਇੱਕ ਸਰੀਰ ਸਾਹਿਬ ਦਾ ਰਿਐਕਸ਼ਨ ਬੜਾ ਬੜਾ ਰੱਖੋ ਟਮਾਟਰ ਹੀ ਛੁੱਟੀ ਕਰਦੀ ਟਮਾਟਰ ਦੀ ਛੁੱਟੀ ਕਰਦੀ ਨਹੀਂ ਲੱਗਦਾ ਕਿ ਇਹ ਪਹਿਲਾਂ ਹੋਣੀ ਚਾਹੀਦੀ ਸੀ ਸਰੀਰ ਸਾਹਿਬ ਆ ਲੋਕੋ ਪਰ ਸਰ ਇੱਕ ਮਿੰਟ ਆਏ ਨਹੀਂ ਰਹੇ ਗੱਲ ਇਹ ਇਸ ਟਾਈਮ ਇੱਕ ਮਿੰਟ ਇੱਕ ਮਿੰਟ ਹੋਏਗਾ ਸਭ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਹੈਗਾ ਉਹ ਇਹ ਮੁੱਦਾ ਹੈਗਾ ਹੈਗੀ ਹੈਗੀ ਆਪ ਜੀ ਦਾ ਪਾ ਤੁਹਾਨੂੰ ਪਤਾ ਹੋਊਗਾ ਮੈਂ ਆ ਰਿਹਾ ਗਿਆ ਤੁਹਾਡੇ ਕੋਲ ਗੱਲ ਕੀਤੀ ਮੈਂ ਸਵੇਰੇ ਪਹੁੰਚਿਆ ਸੀ ਰੈਟ੍ਰੈਕਸ਼ਨ ਦੇ ਦਿਓ ਅੱਜ ਹੁਣ ਰੈਟ੍ਰੈਕਸ਼ਨ ਦਿਓ ਜੀ ਸਰ ਕੀਵੇਂ ਬੀ ਸਹੀ ਸਰ ਕੀਵੇਂ ਬੀ ਸੰਜੀਪ ਅਰੁਣਾ ਦੀ ਐਂਟਰੀ ਹੋਈ ਹੈ ਤੇ ਐਗਜ਼ਿਟ ਜਿਹੜੀ ਹੈ ਉਹ ਪੋਜੀਸ਼ਨ ਧਾਰਿਵਾਤ ਹੀ ਹੋਈ ਹੈ ਕਿਵੇਂ ਦੇਖ ਲੁੱਤੀ ਹੁਣ ਤੱਕ ਜਿੰਨੀਆਂ ਵੀ ਆਮ ਆਦੀ ਪਾਰਟੀ ਤੋਂ ਐਗਜ਼ਿਟਸ ਹੋਈਆਂ ਨੇ ਉਹ ਚਾਹੇ ਵਿਜੇ ਸਿੰਘਲਾ ਦੀ ਹੋਵੇ ਚਾਹੇ ਫੋਜਾ ਸਿੰਘ ਸਰਾਰੀ ਦੀ ਹੋਵੇ ਚਾਹੇ ਨਿੱਜਤੀ ਹੋਵੇ ਚਾਹੇ ਪਰਕੌਰ ਦੀ ਹੋਵੇ ਜਾਂ ਹੋਰ ਜਿਹੜੀ ਵੀ ਡਰਾਪਸ ਹੋਵੇ ਨੇ ਉਹਨਾਂ ਦੇ ਪਿੱਛੇ ਕਿਸੇ ਨਾ ਕਿਸੇ ਦੇ ਨਿੱਕੇ ਨਾਲ ਪਛਤਾਚਾਰ ਜਾਂ ਅਨੈਤਿਕਤਾ ਸੀਂਡਰੀ ਹੋਈ ਸੀ ਸੋ ਹੁਣ ਪੰਜਾਬ ਸਰਕਾਰ ਦੱਸੇ ਕਿ ਢੀਤਾਲੀਵਰ ਸਾਹਿਬ ਨੇ ਕਿਹੜੇ ਕਾਰਨਾਂ ਵਿੱਚ ਕੀਤੇ ਨੇ ਕਿ ਉਹਨਾਂ ਨੂੰ ਡਰਾਪ ਕਰਨਾ ਪਿਆ ਦੋਈ ਚੀਜ਼ਾਂ ਦੱਸ ਦੇਣਾ ਜਾਂ ਦੇ ਇਨਫੀਸ਼ੈਂਟ ਹੋ ਗਏ ਜਿਆ ਪਰ ਸਜਾਰੀ ਹੋਏਗਾ ਜਾਂ ਇਹਨਾਂ ਦਾ ਜੀ ਅਨੈਤਿਕ ਕੰਮਾਂ ਦਾ ਵੀ ਇਹਨਾਂ ਦਾ ਰਵਾਜ ਬੜਾ ਤਗੜਾ ਹੈਗਾ ਇਹਦਾ ਕਰੈਕਟਰ ਚੜਾ ਹੈਗਾ ਆਮ ਆਦੀ ਪਾਰਟੀ ਦਾ ਜਾਂ ਉਹ ਹੋਏਗਾ ਇੱਕ ਸਿੰਘਲਾ ਸਾਹਿਬ ਨੂੰ ਕਿਹੜੀ ਪਾਰਟੀ ਦੱਸੇ ਕਿ ਇਹੜੜ ਗੌਫ ਕਰਨ ਵਾਸਤੇ ਕੀ ਇਸ਼ੂ ਹੁੰਦਾ ਕਹਿੰਦੇ ਕਿ ਜਦੋਂ ਤੱਕ ਡਿਪਾਰਟਮੈਂਟ ਦੀ ਸਮਝ ਆਂਦੀ ਹੈ ਉਹਨੂੰ ਜਦ ਤੱਕ ਮਿਨਿਸਟਰ ਨੂੰ ਪਤਾ ਲੱਗਦਾ ਕਿ ਕੈਬਨਿਟ ਵਿੱਚ ਮੈਂ ਡਿਪਾਰਟਮੈਂਟ ਕਿਸ ਤਰੀਕੇ ਨਾਲ ਸੰਭਾਲਣਾ ਹੈ ਕਿਵੇਂ ਉਹਦਾ ਤਾਂ ਕੋਈ ਚੇਂਜ ਕਰ ਦਿੰਦੇ ਆ ਬਿਲਕੁਲ ਕਹਿੰਦਾ ਕੋਣ ਪੰਜਾਬ ਦੇ ਮੰਤਰੀ ਕਹਿੰਦਾ ਚਾਰ ਇਹ ਪੰਜਾਬ ਅਸਪਲੇਕਟੋ ਰਿਕਟਰੋ ਯਾਰ ਤਿੰਨ ਸਾਲ ਹੋ ਗਏ ਇੱਥੇ ਨਹੀਂ ਸਮਝਿਆ ਆਵਾਜ਼ੀ ਪਾਰਟੀ ਨੂੰ ਇਹ ਮੰਤਰੀ ਸੰਸਦਿਆਂ ਨੂੰ ਮਾਰੇ ਨੇ ਥੰ ਲੋ ਜਿਹੜੀ ਫਾਈਲ ਓਐਸਟੀ ਅਰਵਿੰਦ ਕੇਜਰੀਵਾਦਾ ਓਐਸਟੀ ਅਪਰੂਵ ਕਰਦਾ ਹੈ ਇਹ ਸਿਰਫ ਉੱਤੇ ਘੁੱਗੀ ਮਾਰਨ ਜੋਗੇ ਨੇ ਇਹਦੇ ਇਲਾਵਾ ਇਹਨਾਂ ਕੋਲ ਕੁਝ ਨਹੀਂ ਹੈਗਾ ਸਰ ਲੱਗਦਾ ਹੈ ਕਿ ਇਹ ਬਦਲ ਦੇ ਨਾਲ ਜੋ ਭਗਵੰਤ ਸਿੰਘ ਮਾਨ ਦੇ ਤਰੀਕੀ ਦੱਸੀ ਜਾਂਦੇ ਸੀ ਉਹਨਾਂ ਚੋਂ ਕੁਲਦੀਪ ਸਿੰਘ ਧਾਰੀਵਾਲ ਵੀ ਸੀਗੇ ਤਾਂ ਉਹਨਾਂ ਦੀ ਵੀ ਛੁੱਟੀ ਹੋਈ ਹੈ ਪੰਜਾਬ ਵਾਲੀ ਦੇਖੋ ਇੰਟਰਸ ਹੀ ਆਪਾਂ ਬੜ ਚਿੰਤ ਨਾਲ ਜਾਣਦੇ ਆ ਕਿ ਪੰਜਾਬ ਦੇ ਵਿੱਚ ਜਿਹੜੀ ਕੁਸ਼ਤੀ ਚੱਲ ਰਹੀ ਹੈ ਸੱਤਾਂ ਦਿੱਲੀ ਵਰਸਸ ਪੰਜਾਬ so ਇਹਨਾਂ ਕੋਲ ਕੋਈ ਪੰਜਾਬ ਦੇ ਹਿੱਤ ਦੀ ਉਮੀਦ ਕੀਤੀ ਜਾ ਸਕਦੀ ਹੈ ਦਿੱਲੀ ਵਾਲੇ ਪੰਜਾਬ ਨੂੰ ਲੁੱਟਣ ਵਾਸਤੇ ਕੁਝ ਵੀ ਕਰ ਸਕਦੇ ਹਨ ਅਸਰ ਦੁੱਖ ਹੈ ਪੰਜਾਬ ਪੰਜਾਬੀ ਔਰ ਪੰਜਾਬੀਆਂ ਦੀ ਗੱਲ ਕਰਨ ਵਾਲੀ ਆਮ ਆਦਮੀ ਪਾਰਟੀ ਦੇ ਨੇਤਾ ਅੱਜ ਦਿੱਲੀ ਦੇ ਅਰਵਿੰਦ ਕੇਜਰੀਵਾਲ ਔਰ ਦਿੱ ਟੋਲੀ ਦੇ ਅੱਗੇ ਪੰਜਾਬੀਆਂ ਨੂੰ ਗਿਰਵੀ ਰੱਖਿਆ ਔਰ ਖੁਦ ਉਹਨੇ ਤਲਵੇ ਚੱਕਦੇ ਪਏ ਅੱਜ ਪੰਜਾਬੀ ਹੋਣ ਤੇ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਪੰਜਾਬੀ ਗੈਰਤਮੰਦ ਕੌਮ ਹੈ ਔਰ ਤੁਸੀਂ ਅਰਵਿੰਦ ਕੇਜਰੀਵਾਲ ਦੇ ਥੱਲੇ ਲੱਗ ਕੇ ਕੀ ਮੰਤਰੀ ਕਿਸ ਕਾਲ ਦੇ ਦੇ ਫਾਇਦੇ ਆਪਣੇ ਡਿਸੀਜਨ ਨਹੀਂ ਲੈ ਸਕਦੇ ਹੋਰ ਛੱਡੋ ਸੀਐਮਓ ਕਿੱਥੇ ਆ ਸੀਐਮ ਕਿੱਥੇ ਆ ਲੱਗਦਾ ਕਿ ਸੀਐਮ ਕੋਈ ਕ੍ਰਿਟੀਕਲ ਲੈਵਲ ਤੇ ਕੈਪेबल ਹੈਗਾ ਸਾਰਾ ਸੀਐਮ ਬੇਬਕੁਮਾਰ ਨੇ ਕੱਤੇ ਕਿੱਤਾ ਹੋਇਆ ਤੇ ਉਹੀ ਬੇਬਕੁਮਾਰ ਜੀ ਨੇ ਦਿੱਲੀ ਦੀ ਮੈਂਬਰ ਆਫ ਪਾਰਲੀਮੈਂਟ ਨੂੰ ਇੱਕ ਕਦੀ ਵਾਰ ਤੇ ਘਰੇ ਘੁੱਟਿਆ ਸੀਗਾ ਲੇਡੀ ਉੱਤੇ ਹੱਥ ਪਾਏ ਸੀ ਸਤਿਮਾਈ ਮਾਨਸਾ ਸਤਿਮਾਈ ਮਾਨ ਅਜੋ ਪੰਜਾਬ ਦਾ ਸੁਪਰ ਸੀਐਮ ਬਣ ਕੇ ਕੰਮ ਕਰ ਰਿਹਾ ਹੈ ਅਰਵਿੰਦ ਕੇਚਰੀਵਾਲ ਔਰ ਮਨਦੀਸ਼ ਸੋਧਿਆ ਔਰ ਹਰਿੰਦਰ ਜੈਨ ਔਰ ਦਿੱਲੀ ਟੋਡਿਆ ਦੇ ਇਸ਼ਾਰੇ ਤੇ ਕੰਮ ਚੱਲ ਰਿਹਾ ਤੁਸੀਂ ਇਸ ਸਰਕਾਰ ਕੋ ਦੇਹਲੀ ਦਾ ਲੁੱਟੂ ਕੋਲਾ ਪੰਜਾਬ ਨੂੰ ਲੁੱਟਣ ਆਇਆ ਔਰ ਪੰਜਾਬ ਨੂੰ ਸਮਝਾ ਦੇ ਸਿਗਨਲ ਜੀ ਨੂੰ ਕਲੀਨ ਚਿੱਟ ਮਿਲੀ ਹੈ ਇਹਦੇ ਬਾਰੇ ਕੀ ਕਹੋਗੇ ਜੀ ਜਿਨ੍ਹਾਂ ਨੂੰ ਮੁੱਖ ਮੰਤਰੀ ਨੇ ਕਿਹਾ ਜੀਗਾ ਮੇਰੇ ਕੋਲ ਸਬੂਤ ਨੇ ਮੇਰੇ ਕੋਲ ਆ ਗਏ ਇਹਦਾ ਜਵਾਬ ਤਾਂ ਤੁਹਾਡੇ ਕੋਲ ਮੰਗੋ ਅਸੀਂ ਤੁਹਾਡੇ ਤੋਂ ਰਿਐਕਸ਼ਨ ਲੈ ਜਾਨੇ ਮੈਂ ਇਹ ਜਵਾਬ ਤੁਹਾਡੇ ਮੀਡੀਆ ਕੋਲ ਮੰਗਦਾ ਕਿ ਇੱਕ ਮੁੱਖ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਕਹੇ ਕਿ ਜੀ ਮੈਂ ਮੇਰੇ ਕੋਲ ਇਹ ਆਇਆ ਕਿ ਵਿਜੇ ਸਿੰਘਲਾ ਜੀ ਕਮਿਸ਼ਨ ਮੰਗ ਰਹੇ ਨੇ ਮੈਂ ਸਟਿੰਗ ਕਰਾਇਆ ਮੇਰੇ ਕੋਲ ਸੀਡੀ ਹੈਗੀ ਆ ਮੈਂ ਵਿਜੇ ਸਿੰਘਲੇ ਨੂੰ ਮਨਾਇਆ ਬੁਲਾਇਆ ਉਹਨੇ ਮੰਨਿਆ ਕਿ ਮੈਂ ਪੈਸੇ ਮੰਗੇ ਰਹੇ ਕਮਿਸ਼ਨ ਮੰਗੀ ਆ ਮੈਂ ਆਰਡਰ ਕੀਤਾ ਕਿ ਐਫ ਆਈ ਆਰ ਦਰਜ ਕੀਤੀ ਜਾਵੇ ਔਰ ਅੱਜ ਪੰਜਾਬ ਸਰਕਾਰ ਉਸ ਨੂੰ ਕਲੀਨ ਜਦਲ ਆਪ ਹੰਦਾ ਚਾਹ ਲਾਉਂੋ ਕਿ ਪੰਜਾਬ ਦੇ ਮੁੱਖ ਮੰਤਰੀ ਕਡਿਸ਼ਨ ਕੀ ਹੈ ਜਿਹੜਾ ਮੁੱਖ ਮੰਤਰੀ ਉਸਨੇ ਝੂਠ ਬੋਲਿਆ ਸੀ ਇਹ ਉਸ ਤੋਂ ਸ਼ਰਮ ਆਉਂਦਾ ਕਿ ਮੁੱਖ ਮੰਤਰੀ ਖੁਦ ਕਵੇ ਕਿ ਮੈਂ ਆਪ ਇਨਵੈਸਟਿਗੇਟ ਕਰ ਲਿਆ ਮੈਂ ਆਪ ਉਹਦੀ ਸੀੜੀ ਮੇਰੇ ਕੋਲ ਆ ਗਈ ਔਰ ਮੇਰੇ ਕੋਲ ਆ ਕੇ ਉਹ ਮੰਤਰੀ ਮੰਨ ਗਿਆ ਕਿ ਮੈਂ ਕਮਿਸ਼ਨ ਮੰਗੀ ਹੈ ਕੀ ਉਹ ਝੂਠ ਬੋਲੇ ਸੀ ਮੁੱਖ ਮੰਤਰੀ ਨੇ ਕੀ ਉਹ ਸੰਗਰੂਧਾ ਚੋਣ ਜਿੱਤਣ ਵਾਸਤੇ ਮਜੀਠ ਸਿੰਘ ਨੇ ਭਲੀ ਦਿੱਤੀ ਗਈ ਸੀ ਇਹਦਾ ਜਵਾਬ ਪੰਜਾਬ ਦੀ ਜਨਤਾ ਬਹੁਤ ਮਾਨ ਤੋਂ ਮੰਗਦੀ ਹੈ ਥੋੜੀ ਜੀ ਰੀਡ ਦੀ ਹੱਡੀ ਤੇ ਹੋਏਗੀ ਤੇਰੇ ਚ ਥੋੜੀ ਜੀ ਹਿਗਰਤ ਬਚੀ ਹੋਏਗੀ ਥੋੜਾ ਤੇ ਪੰਜਾਬੀ ਪੜਿਆ ਤੇਰੇ ਚ ਬਚਿਆ ਹੋਊਗਾ ਆ ਜਵਾਬ ਦੇ ਬਹੁਤ ਮਾਨ ਪੰਜਾਬ ਦੇ ਜਨਤਰੋਂ ਕਿ ਤੂੰ ਉਦੋਂ ਝੂਠ ਬੋਲਿਆ ਸੀ ਤੇ ਹੁਣ ਬਹੁਤ ਬਦਲ ਗਿਆ